ਸਤਿ ਸ਼੍ਰੀ ਅਕਾਲ ਜੀ, Gabruu ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। DAAKUAN DA MUNDA 3 ਦੀ ਅੱਜ ਪ੍ਰੀਮੀਅਰ ਦੇ ਉੱਤੇ ਅਸੀਂ ਪਹੁੰਚੇ ਹੋਏ ਹਾਂ ਤੇ ਦੇਖਦੇ ਹਾਂ ਕਿ ਮੂਵੀ ਦੇ ਵਿੱਚ ਕੀ ਅਜਿਹਾ ਖਾਸ ਲੈ ਕੇ ਆ ਰਹੇ ਨੇ ਦੇਵ ਖਰੋੜ, ਜੋ ਲੋਕ ਇੰਨੇ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਆ। ਸਭ ਤੋਂ ਪਹਿਲਾਂ ਅਸੀਂ ਫਿਲਮ ਦੇਖ ਕੇ ਆਉਂਦੇ ਹਾਂ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਵੇਂ ਦੀ ਲੱਗੀ film।
Sir, we are very happy and very grateful the audience की इतना सारा प्यार मिल रहा है। और मेरी तो पहली पंजाबी फिल्म है सर, कि मुझे एक एक्टर के लिए सर एक्सेप्टेंस बहुत ज़रूरी है जब वो दूसरी इंडस्ट्री में आके काम करता है। And I am very happy कि इतना प्यार, मुझे इतने मैसेज आ चुके हैं। सुबह जो भी पिक्चर देख रहा है वो सब लोग स्टोरीज डाल रहे हैं, भेज रहे हैं। So I am very happy and thankful for the acceptance.
ਬਾਣੀ, ਤੁਹਾਡੇ ਕੀ ਹੁਣ ਤਾਂ ਫਿਲਮ ਰਿਲੀਜ਼ ਹੋ ਚੁੱਕੀ ਹੈ।
ਮੈਂ ਹਜੇ ਵੀ ਨਰਵਸ ਹਾਂ ਕਿਉਂਕਿ ਮੈਂ ਆਪਦੀ ਫਿਲਮ ਦੇਖੀ ਨਹੀਂ ਆ, ਹੁਣ ਜਾ ਕੇ ਦੇਖੂੰਗੀ। ਤੁਸੀਂ ਸਾਰਿਆਂ ਨੇ ਦੇਖ ਲਈ ਹੈ ਵੈਸੇ ਫਿਲਮ? ਨਹੀਂ ਦੇਖੀ? ਓਕੇ, ਸੋ ਦੇਖਣਗੇ ਹਜੇ। ਸੋ ਮੈਂ ਜਿੰਨੇ ਕੁ ਮੈਨੂੰ ਮੈਸੇजेस ਆਏ, ਸਾਰਿਆਂ ਦੇ ਬਹੁਤ ਪੋਜ਼ਿਟਿਵ ਆਏ। ਸੋ ਮੈਨੂੰ ਉਮੀਦ ਆ, ਅੱਜ ਤਾਂ ਪਹਿਲਾ ਦਿਨ ਆ ਤੇ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ। ਅੱਗੇ ਵੀ ਤੁਸੀਂ ਸਾਰੇ ਇਸ ਫਿਲਮ ਨੂੰ ਬਹੁਤ ਸੋਹਣਾ ਰਿਸਪੌਂਸ ਦੋਗੇ। ਮੈਨੂੰ ਜਿੰਨਾ ਮੈਂ ਐਕਸਪੈਕਟ ਕੀਤਾ ਸੀ, ਉਸ ਤੋਂ ਉਮੀਦ ਤੋਂ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ। Thank you.
ਬੋਲੋ ਕੁਛ, ਨੇੜੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ।
आइए आइए।
ਇੱਧਰ ਆਓ ਤੁਸੀਂ ਦ੍ਰਿਸ਼ਟੀ।
ਸੋ ਸੇਮ ਜਿਵੇਂ ਬਾਣੀ ਜੀ ਨੇ ਕਿਹਾ, ਮੈਂ ਵੀ ਬਹੁਤ ਜ਼ਿਆਦਾ ਨਰਵਸ ਹਾਂ ਬਟ ਐਕਸਾਈਟਿਡ ਹਾਂ ਤੇ ਹੋਪਫੁਲੀ ਫਿਲਮ ਦਾ ਆਊਟਕਮ ਬਹੁਤ ਹੀ ਵਧੀਆ ਆ ਰਿਹਾ ਹੈ। ਬਹੁਤ ਜ਼ਿਆਦਾ ਇੰਨਾ ਸੋਚਿਆ ਨਹੀਂ ਸੀ ਜਿੰਨਾ ਵਧੀਆ ਰਿਸਪੌਂਸ ਮਿਲ ਰਿਹਾ ਹੈ ਐਂਡ I am ਗਲੈਡ ਕਿ ਸਾਰਿਆਂ ਨੂੰ ਮੂਵੀ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ।
ਤੁਸੀਂ ਸੋਚਿਆ ਕਿਉਂ ਨਹੀਂ ਸੀ ਵੈਸੇ?
ਨਹੀਂ, ਮਤਲਬ
अरे बोलो।
ਜਿੱਦਾਂ ਕਹਿੰਦੇ ਆ ਨਾ ਕਿ ਜਿੰਨਾ ਸੋਚਿਆ ਹੁੰਦਾ ਉਹ ਤੋਂ ਵੱਧ ਹੀ ਮਿਲ ਰਿਹਾ, ਵੱਧ ਹੀ ਮਿਲ ਰਿਹਾ।
ਉਸ ਤੋਂ ਬਾਅਦ ਅਸਲ 'ਚ ਸੀ ਆਪਾਂ ਇੰਨਾ ਸੋਚਦੇ ਹਾਂ, ਸਾਨੂੰ ਮਿਲ ਉਸ ਤੋਂ ਵੱਧ ਰਿਹਾ ਬੇਸਿਕਲੀ।
ਹਾਂ, ਵੱਧ ਮਿਲ ਰਿਹਾ।
ਹਾਂਜੀ।
ਕਰਮ।
ਹਾਂਜੀ, ਅਨਮੋਲ ਜੀ, ਆ ਜਾਓ ਮਾੜਾ ਜਿਹਾ ਨੇੜੇ।
आइए सर।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। DAAKUAN DA MUNDA ਜਿਹੜੇ 3 ਆ ਰਹੀ ਹੈ, ਮਤਲਬ ਆ ਗਈ ਅੱਜ, ਤੇ ਬਾਣੀ ਜੀ ਦੀ ਮੇਰੇ ਖਿਆਲ ਹੈ ਡੈਬਿਊ ਕੀਤਾ ਤੁਸੀਂ।
ਹਾਂਜੀ, ਮੈਂ ਮੈਡਲ 'ਚ ਕੀਤਾ ਸੀ, ਪਰ ਬਹੁਤ ਥੋੜਾ ਜਿਹਾ ਕੰਮ ਸੀਗਾ।
ਹਾਂ ਹਾਂ, ਤੇ ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਦ੍ਰਿਸ਼ਟੀ ਜੀ ਤੁਹਾਨੂੰ ਵੀ ਤੇ ਕਬੀਰ
Thank
ਸਰ, ਮੈਂ ਵੀ ਡੈਬਿਊ ਕੀਤਾ ਇੱਥੇ, ਮੇਰਾ ਵੀ ਡੈਬਿਊ ਹੈ।
ਜੀ। ਅੱਛਾ, ਸੋ ਨਵੀ ਭੰਗੂ ਛੋਟਾ ਵੀਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਦੇਵ ਖਰੌੜ ਕਮਾਲ ਦਾ ਐਕਟਰ ਹੈ ਜੀ। ਮੇਰੇ ਪਸੰਦੀਦਾ ਇੱਕੋ ਇੱਕ ਹੀਰੋ ਹੈ ਜਿਹੜਾ ਦੇਵ ਖਰੌੜ ਹੈ, ਜਿਹੜਾ ਮੈਨੂੰ ਸਭ ਤੋਂ ਵੱਧ ਪਸੰਦ ਹੈ ਔਰ
that's good. ਮੇਰੇ ਮਦਰ ਦੇ ਵੀ ਫੇਵਰੇਟ ਆ। ਮੇਰੇ ਮੰਮਾ ਸਪੈਸ਼ਲ ਆਏ ਆ ਸਰ ਦੀ ਮੂਵੀ ਦੇਖਣ।
ਤੇ ਮੇਰੇ ਭਰਾ ਵੀ ਨੇ ਔਰ ਹਮੇਸ਼ਾ ਉਹਨਾਂ ਦੇ ਲਈ ਖੜੇ ਆ ਜੀ, ਉਹਨਾਂ ਨੂੰ ਸਪੋਰਟ ਕਰਨਾ ਆ। ਵੱਧ ਤੋਂ ਵੱਧ ਉਹਨਾਂ ਦੀ ਫਿਲਮ ਦੇਖੋ ਤੇ ਸੁਪਰ ਡੁਪਰ ਹਿੱਟ ਕਰੋ। Thank you.
ਬਾਕੀ ਕੀ ਕਹਿਣਾ ਚਾਹੁੰਦੇ ਹੋ?
ਨਵੀ ਜੀ ਆ।
ਨਵੀਂ ਸਰ।
ਨਵੀਂ, ਆ ਜਾਓ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ,
ਕਿਵੇਂ ਰਿਹਾ ਅੱਜ?
ਇੱਕ ਮਨ ਦੇ ਵਿੱਚ ਹੁੰਦਾ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਨਾ, ਮਨ 'ਚ ਡਰ ਤਾਂ ਹੁੰਦਾ ਹੈ ਵੀ ਆਡੀਅੰਸ ਆਊ ਨਹੀਂ ਆਊ, ਟਿਕ ਟਿਕ ਤਾਂ ਹੁੰਦੀ ਹੈ ਨਾ।
ਨਹੀਂ, ਆਡੀਅੰਸ ਤਾਂ ਆ ਰਹੀ ਆ ਭਰ ਭਰ ਕੇ, ਬਸ ਉਹਨਾਂ ਨੂੰ ਪਸੰਦ ਆਵੇ। ਉਹਨਾਂ ਲਈ ਫਿਲਮ ਬਣਾਈ ਆ ਬਹੁਤ ਮਿਹਨਤ ਨਾਲ ਤੇ ਪਸੰਦ ਆ ਵੀ ਰਹੀ ਆ। ਜਿੰਨੇ ਹੁਣ ਤੱਕ ਰਿਵਿਊਜ਼ ਆਏ ਸਾਰੇ ਪੋਜ਼ਿਟਿਵ।
ਨਹੀਂ, ਬੜਾ ਵਧੀਆ,
ਬਹੁਤ ਘੈਂਟ ਆਏ ਆ। ਤੇ
ਬਲਕਿ ਸਾਡੇ ਦੋ ਭਰਾਵਾਂ ਦੀ ਫਿਲਮਾਂ ਅੱਜ ਰਿਲੀਜ਼ ਹੋਈਆਂ ਨੇ, ਦੋਵੇਂ ਹੀ ਵਧੀਆ ਨੇ।
ਹਾਂਜੀ ਹਾਂਜੀ
ਜ਼ੋਂਬੀ ਕੀ ਹੈ, ਜ਼ੋਂਬੀ ਲੈਂਡ।
ਹਾਂਜੀ ਹਾਂਜੀ, ਬੀਨੂ ਭਾਜੀ ਹੁਣਾਂ ਦੀ ਹੈ ਨਾ, ਤੋ ਦੋਨੋਂ ਹੀ ਫਿਲਮਾਂ ਮੈਂ ਕਹਿੰਦਾ ਪੂਰੀ ਚੜ੍ਹਤ ਹੋਣੀ ਚਾਹੀਦੀ ਦੋਹਾਂ ਫਿਲਮਾਂ ਦੀ।
ਤੇ ਇਹ ਵੀ, ਹਾਂਜੀ
ਸੋ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹਾਂ, ਖੁਸ਼ ਹਾਂ ਤੇ ਬਸ ਹੁਣ ਆਪਣਾ ਕੀ ਕਹਿੰਦੇ, ਦੇਵ ਭਾਜੀ ਨਹੀਂ ਹੋਣੀ ਆਏ ਹਨਾ, ਤੇ ਬਾਕੀ ਸਾਡੇ ਕਬੀਰ ਭਾਜੀ ਹਨਾ।
ਉਹ ਆ ਰਹੇ ਨੇ, ਟ੍ਰੈਫਿਕ 'ਚ ਫਸੇ ਹੋਏ।
ਮੈਂ ਵੈਸੇ ਸੱਚ ਤਾਂ ਮੈਂ ਦੇਖ ਲਿਆ ਇੱਕ ਵਾਰੀ, ਮੈਂ ਦੇਖ ਲਈ ਫਿਲਮ। ਹਾਂ, ਮੈਂ ਕਹਿੰਦਾ ਪੂਰੇ ਝੰਡੇ ਗੱਡੇ ਹੋਏ ਕਬੀਰ ਭਾਜੀ ਹੁਣਾਂ ਨੇ ਸਾਰਿਆਂ ਨੇ ਹਨਾ। ਤੇ thank you very much ਭਾਜੀ, ਕਰਮ ਭਾਜੀ ਸਾਡੇ ਨਾਲ ਕਰਮਜੀਤ ਭਾਜੀ ਆਏ ਆ। ਤੇ ਬਾਕੀ ਹੁਣ ਆਪਣਾ ਮੇਰੇ ਖਿਆਲ ਚੱਲਣਾ ਚਾਹੀਦਾ ਆਪਾਂ ਨੂੰ ਥੋੜਾ, ਬਾਕੀ ਆਪਾਂ ਦੇਖਣ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਬਾਕੀ ਬਾਅਦ ਚੋਂ ਮਿਲਦੇ ਆ।
ਕਿਵੇਂ ਦੀ ਲੱਗੀ ਬਾਈ ਫਿਲਮ ਫਿਰ?
ਬਹੁਤ ਵਧੀਆ, ਬਹੁਤ ਵਧੀਆ ਲੱਗੀ ਯਾਰ।
ਬਾਈ ਜਿਵੇਂ ਤੇ ਐਨਰਜੀ ਦੇ ਟਾਈਪ ਆ ਰਹੇ ਹੋ ਸਾਰੇ ਬਾਹਰ, ਕਿਵੇਂ ਦੀ ਲੱਗੀ ਮੂਵੀ?
ਘੈਂਟ ਨਜ਼ਾਰਾ ਲਿਆਦਾ ਭਾਈ, ਬਹੁਤ ਘੈਂਟ ਫਿਲਮ ਸੀ ਭਾਈ, ਸਵਾਦ ਲਿਆਦਾ ਜੀ, ਨਜ਼ਾਰਾ ਆ ਗਿਆ।
ਅੱਗੇ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਕੀ ਸਭ ਤੋਂ ਵਧੀਆ ਐਕਸ਼ਨ ਕਿੱਥੋਂ ਲੱਗਿਆ, ਕਿਦੋਂ?
ਸਭ ਤੋਂ ਵਧੀਆ ਐਕਸ਼ਨ ਭਾਜੀ ਜਦੋਂ ਬੰਦਾ ਚੈਂਪੀਅਨ ਬਣਿਆ ਹੈ ਨਾ।
ਸਾਰਿਆਂ ਨਾਲੋਂ ਘੈਂਟ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਦਿੱਤਾ, ਉਹ ਘੈਂਟ ਲੱਗਾ। ਠੀਕ ਆ ਜੀ, ਥਾਪੀ ਮਾਰੀ ਜੱਟ ਨੇ।
ਸਾਰੇ ਇਕੱਠੇ ਮਾਰਦੇ
ਆਜੋ ਬਾਈ।
ਇਕੱਠੇ ਮਾਰਦੇ। ਬਾਈ ਕਿਵੇਂ ਦੀ ਲੱਗੀ ਫਿਲਮ?
ਬਾੜੀ ਘੈਂਟ ਬਈ ਸਾਰੀ, ਇੱਕ ਨੰਬਰ ਪੂਰੀ ਬਈ ਵਧੀਆ film ਬਹੁਤ ਵਧੀਆ ਸੀ ਬਾਈ।
ਵਧੀਆ ਲੱਗਿਆ ਬਾਈ, ਧੰਨਵਾਦ, thank you,
ਜਿਹੜਾ ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਸਿੱਧੂ ਮੂਸੇਵਾਲੇ ਵੀਰ ਦਾ ਜ਼ਿਕਰ ਕੀਤਾ ਨਾ ਐਂਡ 'ਚ, ਇਹ ਬਹੁਤ ਵਧੀਆ ਗੱਲ ਆ।
thank you ਵੀਰੇ, thank you, thank
ਬਾਈ ਨੂੰ ਯਾਦ ਰੱਖਿਆ ਜਾ ਰਿਹਾ।
ਬਾਈ ਕਿਵੇਂ ਦੀ ਲੱਗੀ ਮੂਵੀ?
ਐਨ ਵੀਰੇ ਐਂਡ ਫੁੱਲ ਵਧੀਆ।
5 ਚੋਂ ਕਿੰਨੇ ਸਟਾਰ ਫਿਰ?
5 ਤੋਂ 5 ਆ ਵੀਰੇ,
ਮੈਂ ਕਹਿੰਦਾ 10 ਦੇ ਦਿੰਦੇ ਆਪਾਂ ਤਾਂ।
10।
ਜਿਹੜਾ ਫੇ ਮੂਸੇ ਵਾਲਾ ਐਂਡ 'ਚ ਆ ਗਿਆ ਨਾ, ਉਹਨੇ ਗੱਲ ਸਿਰਾ ਕਰ ਐ।
ਸਿਰਾ ਲਾਤੀ ਜਮਾ ਸਿਰਾ। Thank you, thank you.
and ਗੱਲਬਾਤ ਆ ਵੀਰੇ।
ਬਾਈ ਕਿਵੇਂ ਦੀ ਲੱਗੀ ਮੂਵੀ ਫਿਰ?
ਬਹੁਤ ਵਧੀਆ, ਬਹੁਤ ਵਧੀਆ ਫਿਲਮ।
ਸਭ ਤੋਂ ਵਧੀਆ ਸੀਨ ਕਿਹੜਾ ਘੈਂਟ ਲੱਗਿਆ? ਸਭ ਤੋਂ
ਸਾਰੇ ਵਧੀਆ ਹੀ ਆ,
ਵਧੀਆ ਲੱਗਿਆ? ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਬਹੁਤ ਵਧੀਆ, ਸਾਰਿਆਂ ਨੂੰ ਵਧੀਆ ਲੱਗੀ।
Thank you. ਹਾਂ, ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਸੀ, ਮਤਲਬ ਬਹੁਤ ਵਧੀਆ ਮੂਵੀ ਸੀ। ਅੱਜ ਤੱਕ ਜਿੰਨੀਆਂ ਮੂਵੀਜ਼ ਦੇਖੀਆਂ, ਸਭ ਤੋਂ ਵਧੀਆ ਆ ਲੱਗੀ।
ਸੁਨੇਹਾ ਕਿਹੋ ਜਿਹਾ ਲੱਗਿਆ ਜਿਹੜਾ ਇੱਕ ਐਂਡ ਦੇ ਵਿੱਚ ਇੱਕ ਖਿਡਾਰੀ ਦੇ ਪ੍ਰਤੀ ਇੱਕ ਸੁਨੇਹਾ ਦਿੱਤਾ ਸੀ?
ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਕਰਪਸ਼ਨ ਆ, ਜਿਹੜੇ ਵੱਡੇ ਅਫਸਰ ਆ ਬਹੁਤ ਗਲਤ ਕੰਮ ਕਰਦੇ ਆ, ਪੈਸੇ ਇੱਦਾਂ, ਜਿਹੜੇ ਸਹੀ ਹੁੰਦੇ ਉਹਨਾਂ ਨੂੰ ਅਨਿਆਏ ਨਹੀਂ ਮਿਲਦਾ। ਇਹ ਮੈਸੇਜ ਸੀ ਬਹੁਤ ਵਧੀਆ ਸੀ।
Thank you. ਬਾਈ ਕਿਵੇਂ ਦੀ ਲੱਗੀ ਫਿਰ ਡਾਕੂਆਂ ਦਾ ਮੁੰਡਾ?
ਬਾਈ ਵਧੀਆ ਸੀਗੀ ਯਾਰ, ਬਹੁਤ ਵਧੀਆ ਲੱਗੀ, ਬਹੁਤ ਬੈਟਰ ਲੱਗੀ।
ਬਾਹਲੀ ਸਿਰਾ ਸੀ ਬਾਈ ਯਾਰ, ਬਹੁਤ ਸੋਹਣੀ ਫਿਲਮ ਸੀ।
ਜਿਹੜਾ ਲਾਸਟ ਵਾਲਾ ਸੀਨ ਸਿੱਧੂ ਬਾਈ ਨੂੰ ਜਿਹੜਾ ਟ੍ਰਿਬਿਊਟ ਦਿੱਤਾ, ਉਹ ਜਮਾਂ ਹੀ ਐਂਡ ਕਰ ਗਈ।
ਬਾਈ ਐਕਟਿੰਗ ਕਿਹੜੀ ਘੈਂਟ ਲੱਗੀ ਸਭ ਤੋਂ ਵਧੀਆ? ਬਾਣੀ ਸੰਧੂ ਦਾ ਕਿਵੇਂ ਦਾ ਲੱਗਿਆ ਕੰਮ?
ਬਾਣੀ ਸੰਧੂ ਦਾ ਬਾਹਲਾ ਸਿਰਾ ਲੱਗਿਆ ਯਾਰ, ਬਹੁਤ ਸੋਹਣੀ ਐਕਟਿੰਗ ਕਰਦੇ ਕੁੜੀ।
ਸਹੀ ਸੀ ਬਾਈ, ਸਭ ਤੋਂ ਵਧੀਆ ਜੀ। ਦੇਵ ਖਰੋੜ ਤਾਂ ਬਾਈ ਐਵੇਂ ਆ ਨਾ ਵੀ ਉਹਦਾ ਸ਼ੁਰੂ ਤੋਂ ਹੀ ਐਕਟਿੰਗ ਸੀ, ਉਹਨੇ ਵਰਕ ਕੀਤਾ, ਉਹ ਤਾਂ ਫਿਰ ਐਕਟਰ ਸਹੀ ਹੈਗਾ, ਵਧੀਆ ਲੱਗਦਾ ਗਾ।
ਹਾਂਜੀ ਬਾਈ ਤੁਸੀਂ ਦੱਸੋ, ਇਹ ਦ੍ਰਿਸ਼ਟੀ ਤਲਵਾਰ ਵੀ ਸੀਗੇ ਇਸ ਫਿਲਮ ਦੇ ਵਿੱਚ, ਉਹ ਕਿਵੇਂ ਦੇ ਲੱਗੇ ਤੁਹਾਨੂੰ?
ਉਹ ਵੀ ਵਧੀਆ ਲੱਗੇ ਨੇ ਵੈਸੇ, ਦੇਵ ਖਰੋੜ ਵੀਰੇ ਦੀ ਐਕਟਿੰਗ ਬਹੁਤ ਸੋਹਣੀ ਲੱਗੀ ਆ।
ਵਧੀਆ ਲੱਗਿਆ ਕੰਮ?
ਬਾਣੀ ਸੰਧੂ ਵੀ ਬਾਹਲੀ ਸਿਰਾ।
ਜੇ ਦਸਾਂ ਚੋਂ ਮੈਂ ਤੁਹਾਨੂੰ ਕਹਿ ਦਾਂ ਵੀ ਕਿੰਨੇ ਨੰਬਰ ਦੋਗੇ ਫਿਰ?
ਬਾਈ ਦੇਵ ਖਰੋੜ ਨੂੰ 12।
12 ਦਸਾਂ ਚੋਂ?
ਹਾਂ।
ਬਾਈ ਤੁਸੀਂ?
ਮੇਰੇ ਵੱਲੋਂ 15 ਕਰ ਦਿਓ।
ਵਜਨ ਵੱਧਦਾ ਜਾ ਰਿਹਾ।
ਹਾਂਜੀ ਬਾਈ।
ਕੋਈ ਚੱਕਰ ਨਹੀਂ।
Thank you ਬਾਈ। ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਉਹ ਆਪਣੇ ਪਰਿਵਾਰ ਦੇ ਨਾਲ ਆ ਸਕਦੇ ਨੇ ਫਿਲਮ ਦੇਖਣ ਦੇ ਵਾਸਤੇ?
ਹਾਂਜੀ ਵੀਰੇ, ਪਰਿਵਾਰਕ ਫਿਲਮ ਤਾਂ ਹੈਗੀ ਆ, ਸਾਰੇ ਦੇਖਣ ਆਓ, ਬਹੁਤ ਵਧੀਆ ਫਿਲਮ ਆ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂ, ਜ਼ਰੂਰ ਆਓ ਬਾਈ। ਹਾਂ, ਐਂਟਰਟੇਨਮੈਂਟ ਵਾਸਤੇ ਬਹੁਤ ਵਧੀਆ ਜੀ। ਅੱਗੇ ਸੈਚਰਡੇ ਸੰਡੇ ਆ ਰਿਹਾ।
ਜਿਹੜਾ ਬਾਈ ਖਿਡਾਰੀਆਂ ਦੇ ਨਾਲ ਧੋਖਾ ਹੁੰਦਾ ਹੈ, ਕਰਪਸ਼ਨ ਦੇ ਉੱਤੇ ਫਿਲਮ ਬਣਾਈ ਹੈ, ਕਰਪਸ਼ਨ ਨੂੰ ਜਿੱਤ ਕੇ ਜਾਂਦਾ, ਉਹ ਵਧੀਆ ਲੱਗਿਆ ਨਾ?
ਹਾਂਜੀ ਹਾਂਜੀ, ਉਹ ਤਾਂ ਬਾਈ ਸਿਰਾ ਹੀ ਆ ਯਾਰ ਚੀਜ਼ ਹਨਾ।
ਵਧੀਆ ਚੀਜ਼ ਲੈ ਕੇ ਆਉਂਦੇ ਨੇ ਇੱਕ
ਹਾਂ, ਜੇ ਮਾੜੇ ਘਰ ਦੇ ਉੱਤੇ ਉੱਠਦੇ ਨੇ ਉੱਤੇ ਫਿਰ ਵਧੀਆ ਹੀ ਲੱਗਦਾ ਹਨਾ।
Thank you ਵੀਰੇ, thank you,
ਹਾਂ ਠੀਕ।
Thank you ਵੀਰੇ, ਬਹੁਤ ਬਹੁਤ ਧੰਨਵਾਦ।
thank you ਵੀਰੇ, thank you. ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ?
ਨਹੀਂ।
ਵਧੀਆ ਲੱਗੀ? ਦੇਵ ਖਰੋੜ ਹੋਰੀ ਕਿਵੇਂ ਦੇ ਲੱਗੇ ਤੁਹਾਨੂੰ?
ਵਧੀਆ ਲੱਗੀ ਆ।
ਵਧੀਆ। ਏਦਾਂ ਕਰ ਦਿਓ ਇੱਕ ਵਾਰ, ਏਦਾਂ ਕੈਮਰੇ ਕਨੀ। Thank you, thank you.
Thank you.
ਬਾਈ ਜੀ, ਕਿਵੇਂ ਦੀ ਲੱਗੀ ਫਿਰ ਮੂਵੀ?
ਬਹੁਤ ਵਧੀਆ ਮੂਵੀ ਹੈ ਭਾਜੀ, ਫੈਮਿਲੀ ਨਾਲ ਆਉਣਾ ਚਾਹੀਦਾ, ਅਸੀਂ ਵੀ ਪਰਿਵਾਰ ਨਾਲ ਆਏ ਹਾਂ ਜੀ। ਬਹੁਤ ਚੰਗੀ ਹੈ, ਬਹੁਤ ਵਧੀਆ ਮੈਸੇਜ ਹੈ ਜੀ।
ਪਰਿਵਾਰ ਦੇ ਨਾਲ। ਬਾਈ, ਸਭ ਤੋਂ ਵਧੀਆ ਤੁਹਾਨੂੰ ਐਕਟਿੰਗ ਦੇਵ ਖਰੋੜ ਬਾਈ, ਬਾਣੀ ਸੰਧੂ ਹੋਰਾਂ ਦੀ ਕਿੰਨਾ ਦੀ ਲੱਗੀ?
ਦੇਵ ਖਰੋੜ ਦੀ ਲੱਗੀ ਭਾਈ, ਬਹੁਤ ਵਧੀਆ ਐਕਟਿੰਗ ਸੀ। ਬਾਕੀ ਜਿਹੜਾ ਸਿੱਧੂ ਮੂਸੇਵਾਲੇ ਦਾ ਗਾਣਾ ਪਾਇਆ ਵਿੱਚ, ਉਹ ਸਿਰਾ ਕਰਾਤੀ।
ਬਾਈ, ਤੁਸੀਂ ਕਹਿੰਦੇ, ਤੁਸੀਂ ਦੱਸੋ ਕਿਵੇਂ ਦੀ ਲੱਗੀ ਸੱਚੀ ਸੱਚੀ?
ਬਹੁਤ ਵਧੀਆ ਲੱਗੀ ਵੀਰੇ, ਦੇਵ ਖਰੋੜ ਦੀ ਬਹੁਤ ਵਧੀਆ ਐਕਟਿੰਗ ਸੀ।
ਜੇ ਦਸਾਂ ਚੋਂ ਮੈਂ ਕਹਾਂ ਕਿੰਨੇ ਸਟਾਰ ਦੋਗੇ?
10 ਹੀ ਦੇਵਾਂਗੇ ਵੀਰੇ।
ਤੁਸੀਂ ਬਾਈ ਜੀ?
10 ਹੀ ਦੇਵਾਂਗੇ ਭਾਈ।
ਤੁਸੀਂ ਬਾਈ ਜੀ?
10 ਚੋਂ 20 ਦੇਵਾਂਗੇ ਜੀ ਇਸ ਤਾਂ।
10 ਚੋਂ 20। ਅੱਛਾ ਬਾਈ, ਪਹਿਲਾਂ ਮਿਲਿਆ, ਇਹ ਵੀ ਕਹਿੰਦੇ ਮੈਂ 20 ਚੋਂ 5, ਚਾਹੇ ਮੇਰੇ ਤੋਂ 25 ਲੈ ਲਓ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਹੈ ਜੀ, ਡਾਇਰੈਕਸ਼ਨ, ਐਕਸ਼ਨ ਸਾਰਾ ਕੁਝ ਹੈ ਜੀ, ਸਾਊਥ ਵਾਲਾ ਸੀਗਾ ਜੀ।
ਬਾਈ, ਕਨਸੈਪਟ ਕਿਵੇਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਸੀਗਾ ਵੀਰੇ, ਨੈਕਸਟ ਲੈਵਲ ਸੀਗਾ ਜੀ।
ਕਰਪਸ਼ਨ ਦੇ ਉੱਤੇ ਜਿਹੜੀ ਫਿਲਮ ਬਣੀ ਆ।
ਹਾਂ ਉਹੀ ਹੈ ਵੀਰੇ, ਬਹੁਤ ਵਧੀਆ ਮੈਸੇਜ ਸੀਗਾ ਇੱਕ ਯੂਥ ਨੂੰ ਵੀ ਲਾ ਲਓ ਹੈ ਨਾ, ਸਾਰੇ ਕਿਸੇ ਨੂੰ ਬਹੁਤ ਚੰਗਾ ਮੈਸੇਜ ਸੀਗਾ, ਸਭ ਨੂੰ ਦੇਖਣੀ ਚਾਹੀਦੀ, ਪਰਿਵਾਰ ਨਾਲ ਦੇਖਣੀ ਚਾਹੀਦੀ, ਫੈਮਿਲੀ ਮੂਵੀ ਹੈ ਜੀ।
Thank you ਵੀਰੇ, thank you.
Thank you.
ਮੁਬਾਰਕਾਂ ਵੀਰੇ ਬਹੁਤ ਬਹੁਤ।
Thank you ਬਾਈ ਜੀ, thank you, thank you.
Film ਸ਼ੁਰੂ ਤੋਂ ਲੈ ਕੇ ਐਂਡ ਤੱਕ ਕਾਫੀ ਅੱਛੇ ਮੁਕਾਮ ਤੱਕ ਪਹੁੰਚੀ ਔਰ ਸੋਹਣੀ ਲੱਗੀ ਸਾਨੂੰ ਸਾਰਿਆਂ ਨੂੰ, ਜੋ ਤੁਸੀਂ ਬੇਸ਼ੱਕ।
ਹਾਂਜੀ, thank you ਜੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ, ਜੇ ਤੁਹਾਨੂੰ ਵਧੀਆ ਲੱਗੀ। ਆਡੀਅੰਸ ਦੇ ਵੀ ਬਹੁਤ ਅੱਛੇ ਰਿਵਿਊ ਆ ਰਹੇ ਨੇ ਜੀ, ਹਰ ਪਾਸਿਓਂ ਚੰਗਾ ਇੱਕ ਮੈਸੇਜ ਕਨਵੇ ਕਰਦੀ ਹੈ, ਵਧੀਆ ਫਿਲਮ ਸਮਾਜ ਤੇ ਸਟਾਇਰ ਕਰਦੀ ਹੈ ਅੱਜ ਦੀਆਂ ਜੋ ਬੁਰਾਈਆਂ ਨੇ ਸਾਡੀਆਂ। ਮੈਨੂੰ ਲੱਗਦਾ ਜ਼ਰੂਰੀ ਹੈ ਇੱਦਾਂ ਦਾ ਸਿਨੇਮਾ ਬਣਨਾ। ਦੇਖੋ, ਐਂਟਰਟੇਨਿੰਗ ਸਿਨੇਮਾ ਵੀ ਬਣਨਾ ਚਾਹੀਦਾ, ਇਹੋ ਜਿਹਾ ਸਿਨੇਮਾ ਵੀ ਬਣਨਾ ਚਾਹੀਦਾ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਮੈਸੇਜ ਦੇਵੇ, ਸੇਧ ਦੇਵੇ, ਸਾਡੇ ਨੌਜਵਾਨਾਂ ਨੂੰ ਬੁਰਾਈਆਂ ਤੋਂ ਦੂਰ ਰੱਖ ਸਕੇ। ਸੋ ਉੱਦਾਂ ਦਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ। ਸੋ ਇਹਦੀ ਸਕ੍ਰਿਪਟ ਤੇ 2 ਤੋਂ 2.5 ਸਾਲ ਦੀ ਮਿਹਨਤ ਦਿਖਦੀ ਹੋਈ ਹੈ, ਇੱਕ ਇੱਕ ਚੀਜ਼ ਕਿਵੇਂ ਪਰੋਈ ਪਈ ਹੈ। ਸੋ ਹਰ ਬੰਦੇ ਨੇ ਇਹਦੇ ਵਿੱਚ ਮਿਹਨਤ ਕੀਤੀ ਹੈ ਜੀ, ਭਾਵੇਂ ਸਾਡੇ ਪ੍ਰੋਡਿਊਸਰ ਹੋਣ, ਡਾਇਰੈਕਟਰ ਹੋਣ, ਰਾਈਟਰ ਹੋਣ, ਚਾਹੇ ਕੋਈ ਐਕਟਰ ਦੇ ਤੌਰ ਤੇ ਔਰ ਸਕ੍ਰਿਪਟ ਲੈਵਲ ਦੇ ਤੌਰ ਤੇ ਮੈਂ ਵੀ ਜੁੜਿਆ ਰਿਹਾ। ਸਾਰੇ ਨੇ ਜੁੜ ਕੇ ਸਾਰਿਆਂ ਦੀ ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਤੁਸੀਂ ਸਮਝਦੇ ਹੋ ਆਪਣਾ ਚੌਹਾਨ ਸਾਹਿਬ, ਤੁਸੀਂ ਆ ਜਾਓ ਕਿ ਮਾੜਾ ਜਿਹਾ ਵੀ ਜਿਹੜੀ ਡਰੱਗ ਵਾਲੀ ਸਮੱਸਿਆ ਹੈਗੀ ਹੈ, ਇਹ ਕਿਤੇ ਨਾ ਕਿਤੇ ਹਾਈ ਪ੍ਰੋਫਾਈਲ ਲੋਕਾਂ ਤੋਂ ਸ਼ੁਰੂ ਹੁੰਦੀ ਹੈ, ਇਹ ਆਮ ਮਿਡਲ ਕਲਾਸ ਤੋਂ ਸ਼ੁਰੂ ਨਹੀਂ ਹੁੰਦੀ,
ਆਜੋ ਆਜੋ, ਇੱਧਰ ਆਜੋ, ਇੱਧਰ ਆਜੋ, ਇੱਧਰ।
ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਪੋਲੀਟੀਕਲ ਲੋਕ ਹੋਣ।
सर मैं तो ड्रग्स, अबाउट ड्रग्स।
ਮਾਈਕ ਦੇ ਅੱਗੇ।
ਉਹ ਤੋਂ ਪੁੱਛਿਆ, ਆਜੋ।
क्या सर, क्या क्वेश्चन है?
ਮਤਲਬ ਜਿਹੜਾ ਡਰੱਗ ਵਾਲਾ ਵਿਸ਼ਾ ਜਿਹੜਾ ਹੈਗਾ, ਜਿਸ ਤਰ੍ਹਾਂ ਡਰੱਗ ਸਪਲਾਇਰ ਹੈ ਨਾ, ਦੂਜਾ ਮੁੱਦਾ ਹੈ, ਤੁਸੀਂ ਸਮਝਦੇ ਹੋ ਵੀ ਇਹ ਵੱਡੇ ਵੱਡੇ ਲੋਕ ਇਸੇ ਨੈਕਸਸ ਦੇ ਵਿੱਚ ਜੁੜੇ ਹੋਏ ਲੋਕ?
सर देखो सर, कुछ तो है सर, और पंजाब में तो सर नशा है भी सर, सिस्टम कहीं ना कहीं तो है चीज़, ये नशा है सर। सो हमने एक मैसेज देने की कोशिश की है कि सर इसको हम ख़त्म कर सकते हैं इस चीज़ से। एक बहुत अच्छा सा मैसेज है फिल्म में, अगर आपने देखा तो सिस्टम कहीं ना कहीं इन्वॉल्व रहता है। इवन पीछे कुछ पंजाब में केस भी होता, आप बता रहे थे वो केस है थार वाला, राइट?
ਹਾਂਜੀ ਹਾਂਜੀ, ਬਹੁਤ ਹਾਈਲਾਈਟ ਹੁਆ ਸੀ।
हाईलाइट हुआ था पीछे। तो we are just helping through the cinema कि ये चीज़ ख़त्म होनी चाहिए।
ਬਾਣੀ ਮੈਮ, ਆਜੋ ਮਾੜਾ ਜਿਹਾ।
ਹਾਏ, ਮੈਨੂੰ ਤਾਂ ਨਾ ਤੁਹਾਡੇ ਸਾਰਿਆਂ ਤੋਂ ਇੰਨਾ ਡਰ ਲੱਗਦਾ, ਮੈਂ ਤਾਂ
ਤੁਸੀਂ ਤਾਂ ਤੁਹਾਡਾ ਰੋਲ ਦੇ ਕੇ ਕਲਾਈਮੈਕਸ ਤੇ ਵਾਹਵਾ ਹੀ ਭਾਵੁਕ ਹੋ ਗਏ ਸਾਰੇ।
ਹਾਂਜੀ, ਮੈਂ ਆਪ ਰੋ ਪਈ ਸੀ, ਉਹ ਮੈਨੂੰ ਪੁੱਛ ਰਹੀ ਆ, ਅਸੀਂ ਇੱਕ ਦੂਜੇ ਨੂੰ ਪੁੱਛ ਰਹੇ ਆ। ਲਾਈਕ ਮੈਂ ਸੱਚੀ ਮੈਂ ਆਪਦੀ ਫਿਲਮ ਇੱਥੇ ਆ ਕੇ ਦੇਖੀ ਆ, ਮੈਨੂੰ ਵੀ ਨਹੀਂ ਉਮੀਦ ਸੀ। ਮੈਂ ਹੈਪੀ ਸਰ ਨੂੰ, ਜਿਨ੍ਹਾਂ ਨੇ ਫਿਲਮ ਲਿਖੀ ਹੈ, ਨਰਿੰਦਰ ਸਰ ਨੂੰ ਇਹਦਾ ਬਹੁਤ ਵੱਡਾ ਸ਼੍ਰੇਅ ਦਿੰਦੀ ਆ, because ਇਹਨਾਂ ਨੇ ਮੇਰੇ ਤੇ ਬਹੁਤ ਕੰਮ ਕੀਤਾ। ਮੈਂ ਆਪਣੇ ਆਪ ਨੂੰ ਜਿੱਦਾਂ ਦਾ ਸੋਚਦੀ ਸੀ, 10 ਮਹੀਨੇ ਐਟਲੀਸਟ ਸਿਰਫ ਮੇਰੇ ਇਸ ਕੈਰੈਕਟਰ ਨੂੰ ਇਹਨਾਂ ਨੇ ਦਿੱਤੇ ਆ। ਜੇ ਮੈਂ ਤੁਹਾਨੂੰ ਦੇਖਿਆ ਜੋ ਵੀ ਕੈਰੈਕਟਰ ਪਲੇ ਕੀਤਾ, ਸੋ ਇਹਨਾਂ ਕਰਕੇ ਕਰ ਪਾਈ।
ਆਜੋ, ਤੁਸੀਂ ਵੀ ਆਜੋ।
ਹਾਂਜੀ।
ਤੁਸੀਂ ਤੁਹਾਡੀ ਵੀ ਬੜੀ ਮਿਹਨਤ ਦਿਖ ਰਹੀ ਹੈ ਫਿਲਮ ਦੇ ਵਿੱਚ।
ਮੈਂ ਤਾਂ ਰੋ ਪੈਣਾ। Thank you ਜੀ, thank you.
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਫਿਲਮ ਵੇਖੀ ਫਿਰ?
ਮੈਂ ਬਹੁਤ ਇਮੋਸ਼ਨਲ ਆ ਇਸ ਵੇਲੇ, ਸੋ ਮੈਨੂੰ ਪਤਾ ਜੇ ਮੈਂ ਕੁਝ ਬੋਲੂੰਗੀ ਤਾਂ ਮੈਂ ਰੋ ਦੂੰਗੀ, ਪਰ ਮੈਂ ਦਿਲੋਂ thank you ਕਰਨਾ ਚਾਹੁੰਦੀ ਹਾਂ ਹੈਪੀ ਸਰ ਦਾ, ਨਰਿੰਦਰ ਸਰ ਦਾ। ਇੰਨੀ ਸੋਹਣੀ ਸਕ੍ਰਿਪਟ ਮੈਨੂੰ ਮਿਲੀ, ਇੰਨੀ ਸੋਹਣੀ ਫਿਲਮ ਮੈਨੂੰ ਕਰਨ ਨੂੰ ਮਿਲੀ, ਇੰਨਾ ਸੋਹਣਾ ਕੈਰੈਕਟਰ ਮੈਨੂੰ ਕਰਨ ਨੂੰ ਮਿਲਿਆ ਤੇ ਮੈਂ ਬਸ ਇਸ ਵੇਲੇ ਬਹੁਤ ਬਲੈਸਡ ਆ, ਬਹੁਤ ਗ੍ਰੇਟਫੁਲ ਆ ਕਿ ਮੈਂ daakuan da MUNDA 3 ਦਾ ਪਾਰਟ ਆ।
ਦੇਵ ਵੀਰੇ, ਫਿਲਮ ਜਿਹੜਾ ਨਬੂ ਤੇ ਕਵੀ ਨੇ ਬਹੁਤ ਸੋਹਣਾ, ਪੂਰੀ ਬੈਕਬੋਨ ਬਣ ਕੇ ਕੰਮ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ, ਹਾਂ, ਉਹ ਜਿਹੜੀ ਦੋਸਤੀ ਦੀ ਇੱਕ ਮਿਸਾਲ ਇਹਨਾਂ ਨੇ ਬਹੁਤ ਸੋਹਣਾ ਨਿਭਾਇਆ। ਕਵੀ ਨਹੀਂ ਆਇਆ? ਕਵੀ ਭਾਜੀ ਆ ਜਾਓ, ਡਾਇਰੈਕਟਰ ਸਾਹਿਬ ਤੁਸੀਂ ਕੀ ਪਿੱਛੇ ਆ ਜਾਓ,
ਹੈਪੀ ਆ ਜਾ ਕੇ ਆ
ਆ ਜਾਓ, ਆ ਜਾਓ, ਆ ਜਾਓ ਭਾਜੀ, ਉਹ ਆ ਜਾਓ, ਆ ਜਾਓ, ਆ ਜਾਓ।
ਬਿਹਾਈਂਡ ਦਾ ਕੈਮਰਾ ਡਾਇਰੈਕਟਰ ਆਲਵੇਜ਼ ਰਹਿੰਦਾ, ਆ ਜਾਓ ਅੱਗੇ। ਬਹੁਤ ਸੋਹਣਾ ਕੰਮ ਕੀਤਾ ਜੀ ਦੋਵਾਂ ਨੇ, ਬੜੇ ਮਜ਼ੇ ਹੋਏ ਅਦਾਕਾਰ ਨੇ।
ਹਾਂਜੀ ਹੈਪੀ ਵੀਰੇ, ਠੀਕ ਹੈ।
ਹਾਂਜੀ।
ਅੱਖਾਂ ਚੋਂ ਹੰਝੂ ਲੱਗ ਰਹੇ ਮੈਨੂੰ ਥੋੜੇ ਥੋੜੇ ਤੁਹਾਡੇ।
ਨਹੀਂ ਦੇਖੋ, ਅਸੀਂ ਜਿਹੜਾ ਕੰਮ ਕਰਨਾ ਸੀ ਕਰ ਚੁੱਕੇ ਹਾਂ ਬਹੁਤ ਚਿਰ ਦੇ, ਹਨਾ। ਹੁਣ ਤਾਂ ਆਡੀਅੰਸ ਤੇ ਆ, ਤੇ ਮੈਨੂੰ ਲੱਗਦਾ ਹੁੰਦਾ 2 ਘੰਟੇ 27 ਮਿੰਟ ਦੀ ਸਟੋਰੀ ਟੈਲਿੰਗ ਤੋਂ ਬਾਅਦ ਸਾਡੇ ਕਹਿਣ ਨੂੰ ਕੁਝ ਰਹਿ ਨਹੀਂ ਜਾਂਦਾ ਨਾ, ਜਦੋਂ ਫਿਲਮ ਹੀ ਬੋਲ ਰਹੀ ਹੋਵੇ। ਤਾਂ ਮੈਨੂੰ ਲੱਗਦਾ ਵੀ ਇਹ ਬਹੁਤ ਹੰਢੇ ਹੋਏ ਤਜਰਬੇਕਾਰ ਫੈਮਿਲੀ ਸੀ ਜਿਹਦੇ 'ਚ ਮੈਂ ਐਂਟਰ ਹੋਇਆ। ਮੈਂ ਤਾਂ ਬਿਲਕੁਲ ਹੀ ਨਵਾਂ ਸੀ। ਤਾਂ ਦੇਵ ਵੀਰੇ ਹੁਣਾਂ ਤੋਂ ਇਹ ਸਕ੍ਰਿਪਟ ਦਾ, ਕਹਾਣੀ ਦਾ ਆਈਡੀਆ ਸ਼ੁਰੂ ਹੋਇਆ। ਨਰਿੰਦਰ ਵੀਰੇ ਹੁਣੀ ਉੱਤੇ ਕੰਮ ਕਰਦੇ ਰਹੇ। ਫਿਰ ਚਾਹਲ ਬਾਈ ਹੁਣਾਂ ਨੇ ਉਹਦੇ ਤੇ ਯਕੀਨ ਕੀਤਾ, ਫਿਰ ਉਹਨਾਂ ਨੇ ਸਾਡੇ ਤੇ ਯਕੀਨ ਕੀਤਾ, ਫਿਰ ਅਸੀਂ ਅੱਗੇ ਅਗਾਂਹ ਟੀਮ ਤੇ ਯਕੀਨ ਕੀਤਾ, ਹਨਾ। ਮੈਨੂੰ ਲੱਗਦਾ ਇਹ ਪੂਰੀ ਵਿਸ਼ਵਾਸ ਦੀ ਕਹਾਣੀ ਆ। ਤਾਂ ਮੈਂ ਤਾਂ ਸਾਰਿਆਂ ਨੂੰ thank you ਕਹਿੰਦਾ ਜਿਨ੍ਹਾਂ ਨੇ ਵੀ ਇੰਨੀ ਸੋਹਣੀ ਤੇ ਇੰਨੀ ਮੈਚੁਰ ਟੀਮ ਦੀ ਇੱਕ ਨਵੇਂ ਬੰਦੇ ਨੂੰ ਇਹਨਾਂ ਨੇ ਕਪਤਾਨੀ ਦਿੱਤੀ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜੋ ਵੀ ਵਧੀਆ ਫਿਲਮ 'ਚ ਹੈ ਨਾ, ਜੋ ਚੰਗੀਆਂ ਚੀਜ਼ਾਂ ਨੇ, ਉਹ ਇਹਨਾਂ ਸਾਰਿਆਂ ਕਰਕੇ ਆ। ਅਗਰ ਕੋਈ ਕਮੀ ਪੇਸ਼ੀ ਆ ਤਾਂ ਮੈਂ ਕਹਿੰਦਾ ਵੀ ਉਹ ਮੇਰੇ ਕਰਕੇ ਆ, ਹਨਾ। ਤਾਂ ਬਸ ਤੁਸੀਂ ਹੁਣ ਲੋਕਾਂ ਤੱਕ ਲੈ ਕੇ ਜਾਓ ਇਹਨੂੰ, ਸਾਡੀ ਗੱਲ ਪਹੁੰਚਾਓ। Thank you ਸਾਰਿਆਂ ਦਾ।
ਦੇਵ ਵੀਰੇ, ਮੈਸੇਜ ਦੇ ਦਿਓ।
ਇਹੀ ਹੈ ਜੀ ਕਿ ਅੱਜ ਬੜਾ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੇ, ਸੋ ਸ਼ੋਅ ਸਾਰੇ ਹਾਊਸਫੁੱਲ ਰਹੇ ਨੇ। ਸੋ ਮੈਂ ਕਹੂੰਗਾ ਜੀ ਕਿ ਗਰਮੀ ਬਹੁਤ ਹੈ, ਸੋ ਨਿਕਲੋ, ਸਿਨੇਮੇ ਨੂੰ ਸਪੋਰਟ ਕਰੋ। ਬਹੁਤ ਚੰਗਾ, ਇਹੋ ਜਿਹਾ ਚੰਗਾ ਸਿਨੇਮਾ ਬਾਰ-ਬਾਰ ਨਹੀਂ ਬਣਦਾ। ਜੇ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਕਿਉਂਕਿ ਇਹੋ ਜਿਹਾ ਸਿਨੇਮਾ ਕੋਈ ਕਰਦਾ ਵੀ ਨਹੀਂ। ਲੋਕ ਜ਼ਿਆਦਾਤਰ ਉਹ ਫਿਲਮਾਂ ਕਰਦੇ ਨੇ ਕਿ ਜਿਹੜੀਆਂ ਤੋਂ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਸ ਇਹ ਚੱਲ ਜਾਣ ਤੇ ਪੈਸਾ ਆਪਾਂ ਕਮਾ ਲਈਏ, ਹਾਂ, ਬਟ ਅਸੀਂ ਆਲਵੇਜ਼ ਐਕਸਪੈਰੀਮੈਂਟਲ ਸਿਨੇਮਾ ਕੀਤਾ, ਨਵੇਂ ਸਬਜੈਕਟ ਲੈ ਕੇ ਆਏ ਹਾਂ, ਨਵੀਂ ਤਰ੍ਹਾਂ ਦਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਕੀਤਾ ਤੁਸੀਂ ਸਾਰਿਆਂ ਨੇ।
ਐਗਜ਼ੀਕਿਊਸ਼ਨ ਵਾਈਜ਼ ਛੋਟੀਆਂ।
ਇਹ ਵੀ ਇੱਕ ਸਾਡੀ ਡਿਫਰੈਂਟ ਸਾਡਾ ਐਫਰਟ ਹੈ ਸਾਰਿਆਂ ਦਾ। ਸੋ ਸਾਰੇ ਜਣੇ ਸਪੋਰਟ ਕਰੋ ਕੱਲ ਨੂੰ, ਤੇ ਅੱਜ ਵੀ ਤੁਸੀਂ ਬਹੁਤ ਸਪੋਰਟ ਕੀਤੀ ਹੈ ਜਿੰਨਾ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।
ਤੁਹਾਨੂੰ ਵੀ ਮੁਬਾਰਕਾਂ ਜੀ ਬਹੁਤ।
Thank you ਜੀ।
Thank you sir.
ਆਹ ਦੇਖੋ ਜੀ, ਜਿਹੜੀ ਸਾਡੀ ਜਰਨੀ ਹੋਈ ਸੀਗੀ ਪਹਿਲੀ, ਜਦੋਂ ਡਾਕੂਆਂ ਦਾ ਮੁੰਡਾ ਆਈ ਸੀ, ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ ਡਾਲਰ ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਇਹ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ ਡਾਲਰ ਦਾ ਵੀ ਬਹੁਤ ਕ੍ਰੈਡਿਟ ਸੀਗਾ। ਤਾਂ ਉਹ ਡਾਲਰ ਗਾਣਾ ਸਾਡੇ ਤੇ ਇੰਨਾ ਸੂਟ ਕੀਤਾ ਕਿ ਉਹਦੀ ਵੀਡੀਓ ਤੇ ਉਹ ਬਾਈ ਦੀ ਵੋਕਲ, ਤਾਂ ਉਹ ਗਾਣਾ ਇੱਕ ਮਾਈਲਸਟੋਨ ਸਾਬਤ ਹੋਇਆ ਤੇ ਉਹ ਅੱਜ ਵੀ ਉਵੇਂ ਹੀ ਪਿਆਰ ਕਰਦੇ ਆ ਲੋਕ। 18 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? 6 ਸਾਲ ਹੋ ਗਏ, 6-7 ਸਾਲ ਹੋ ਗਏ ਜੀ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ ਡਾਲਰ ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ। ਅਸੀਂ 2 'ਚ ਵੀ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਇਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਬਾਈ ਬਾਹਰ ਸੀਗਾ, ਤੇ ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ।
ਪਰਮਾਤਮਾ ਸੁੱਖ ਰੱਖੇ ਜੀ, ਅਗਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਹੋਰ ਮਿਲੇ।
Thank you ਜੀ, thank you very much, thank you, thank you, thank you, thank you.
ਮੈਂ ਸ਼ੁਰੂ ਦੇ ਵਿੱਚ ਕਿਹਾ ਸੀਗਾ ਵੀ ਪਤਾ ਨਹੀਂ ਕੀ ਲੈ ਕੇ ਆ ਰਹੇ ਨੇ ਦੇਵ ਖਰੋੜ ਹੋਰਾਂ ਨੇ ਤੇ ਗਾਹ ਪਾਤਾ ਸਿਨੇਮਾ ਘਰਾਂ ਦੇ ਵਿੱਚ। ਲੋਕਾਂ ਦੇ ਵਿੱਚ ਇੱਕ ਅਲੱਗ ਐਨਰਜੀ ਦੇਖਣ ਨੂੰ ਮਿਲ ਰਹੀ ਹੈ। ਬੜੇ ਸੁਚੱਜੇ ਢੰਗ ਦੇ ਨਾਲ ਇੱਕ ਸੋਹਣਾ ਮੈਸੇਜ ਦਿੱਤਾ ਹੈ ਦੇਵ ਖਰੋੜ ਹੋਰਾਂ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਤੁਸੀਂ ਸੁਣ ਹੀ ਲਿਆ ਹੋਵੇਗਾ ਵੀ ਕਿਵੇਂ ਲੋਕਾਂ ਦਾ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੇ ਨੇ, ਆਪਣੀ ਫੈਮਿਲੀ ਦੇ ਨਾਲ ਪਹੁੰਚ ਰਹੇ ਨੇ। ਮੈਂ ਤੁਹਾਨੂੰ ਵੀ ਕਹਾਂਗਾ ਵੀ ਤੁਸੀਂ ਵੀ ਜਾਓ ਸਿਨੇਮਾ ਘਰਾਂ ਦੇ ਵਿੱਚ ਤੇ ਦੇਖੋ ਡਾਕੂਆਂ ਦਾ ਮੁੰਡਾ 3। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।